ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ ਵੀ ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਇੱਧਰ ਅਰਪਨ ਉੱਠ ਖੜੀ ਆ ਤੇ ਕਾਲਵੀਰ ਹਜੇ ਸੁੱਤਾ ਪਿਆ। ਹਾਂਜੀ, ਸਤਿ ਸ਼੍ਰੀ ਅਕਾਲ ਬੁਲਾ ਦਿਓ, ਸਤਿ ਸ਼੍ਰੀ ਅਕਾਲ ਬੁਲਾਓ। ਬੁਲਾਈ ਅਰਪਨ, ਕਿਵੇਂ ਬੁਲਾਉਣਾ ਹੁੰਦਾ ਸਤਿ ਸ਼੍ਰੀ ਅਕਾਲ? ਲਓ ਜੀ, ਵਲੌਗ ਦੀ ਸਟਾਰਟਿੰਗ ਹੋ ਚੁੱਕੀ ਹੈ ਤੇ ਅਰਪਨ ਇੱਧਰ ਉੱਠ ਖੜੀ ਹੈ। ਕਾਲਵੀਰ ਨੇ ਸਕੂਲ ਜਾਣਾ। ਮਸਤ ਦੀ ਆ, ਮਸਤ ਦੀ ਇਹ। ਇਹ ਮਸਤ ਦਾ ਕਦੂ ਬੰਦਾ ਹੈ ਨਾ। ਸਤਿ ਸ਼੍ਰੀ ਅਕਾਲ ਬੁਲਾਓ ਫਿਰ, ਸਤਿ ਸ਼੍ਰੀ ਅਕਾਲ ਬੁਲਾ। ਕਿਵੇਂ ਬੁਲਾਉਣਾ? ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ। ਦਲਾ ਸੁੱਤੀ ਵੀ ਉੱਠੀ ਹੈ ਨਾ, ਚਾਰਜ ਹੋ ਜਾਂਦੀ ਹੈ, ਚਾਰਜ। ਹਾਂਜੀ, ਕੀ ਦੇਵਾਂ? ਕੀ ਲੈਣਾ? ਹੋਏ ਹੋਏ, ਇਹਨੇ ਚਾਹ ਡੋਲ ਦੇਣੀ ਆ।
ਮਾਊ ਨੇ ਉਹ, ਮਾਊ ਨੇ, ਹਾਂ।
ਲੈ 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 ਲੈ।
ਪਖੰਡ ਕਰਦੀ ਆ, ਪਤਾ ਉਹਨੂੰ ਸਾਰਾ ਹੀ।
ਕੀ ਆ? ਨਵੀ ਦਾ ਕੱਲ ਬਰਥਡੇ ਸੀਗਾ ਤੇ ਟੌਫੀਆਂ ਨਵੀ ਨੇ ਦਿੱਤੀਆਂ ਸੀਗੀਆਂ ਇਹਨੂੰ, ਇਹ ਹੁਣ ਦੇਖਦੀ ਆ। ਪਹਿਲਾਂ ਰਾਤ ਲੁਕੋਤੀਆਂ, ਹੁਣ ਇਹਨੂੰ ਦੇਖਦੀ ਆ ਸਵੇਰੇ ਸਾਜਰੇ ਉੱਠਦੀ ਨੂੰ ਇਹ। ਹਾਂਜੀ ਕਾਲਵੀਰ, ਉੱਠੋ ਪੁੱਤ, ਦੇਖ ਕਿੰਨਾ ਟਾਈਮ ਹੋ ਗਿਆ। ਓਏ ਕਾਲਵੀਰ, ਵੀਰ ਜੀ ਨੂੰ ਉਠਾ ਲਓ ਉੱਠ ਕੇ, ਕਿ ਵੀਰ ਜੀ ਉੱਠੋ। ਅਰਪਨ ਓਏ, ਇਹ ਟੌਫੀਆਂ ਜੇ ਵੀਰ ਜੀ ਨੂੰ ਉਠਾ ਲੈ, ਮੈਨੂੰ ਦੇ ਦੇ। ਦੇ ਤੀਆਂ। ਹੁਣ ਮੈਂ ਲੈ ਲਾਂ ਇਹ? ਹਾਂ, ਆ ਵੀ ਲੈ ਲਈ। ਬਸ ਮੈਂ ਰੱਖ ਲਾਂ ਹੁਣ ਮੈਨੂੰ ਨਾ ਦੇਖੀ ਹੋ ਰਹੀ ਹੈ। ਲਓ, ਲੈ ਲੈ ਲੈ। ਅਰਪਨ, ਸਤਿ ਸ਼੍ਰੀ ਅਕਾਲ ਬੁਲਾਈ। ਓਏ ਅਰਪਨ, ਸਤਿ ਸ਼੍ਰੀ ਅਕਾਲ ਬੁਲਾਈ। ਸਤਿ ਸ਼੍ਰੀ ਅਕਾਲ ਬੁਲਾ ਬੁਲਾ। ਚਲੋ ਜੀ, ਮੈਂ ਹੁਣ ਕਾਲਵੀਰ ਨੂੰ ਠਾਲਦਾ, ਚਾਹ ਵਗੈਰਾ ਦੇ ਦਈਏ। ਇਹ ਤਾਂ ਉੱਠ ਖੜੀ ਹੈ, ਇੱਥੇ ਤਾਂ ਬੈਟਰੀ ਚਾਰਜ ਆ ਹੁਣ ਪੂਰੀ ਫੁੱਲ। 8 ਵੱਜਣੇ ਵਾਲੇ ਆ ਤੇ ਫਿਰ ਉਹਨੇ ਸਕੂਲ ਜਾਣਾ ਹੈ, ਕਿਉਂਕਿ ਅਜੇ ਸਿਆਲਾਂ ਕਰਕੇ ਥੋੜ੍ਹਾ ਟਾਈਮ ਚੇਂਜ ਹੋਇਆ, 9:45 ਸਕੂਲ ਜਾਂਦੇ ਆ। ਫਿਰ ਮੈਨੂੰ ਵੀ ਇੱਦਾਂ ਦਾ ਵੀ ਚੱਲ ਕੋਈ ਗੱਲ ਨਹੀਂ, ਹਜੇ ਪਿਆ ਰਹਿਣ ਦੇ 8 ਵਜੇ ਤੱਕ। ਕਿੱਥੇ ਖੋ ਗਈਆਂ? ਹਾਂ, ਲੱਭ ਗਈਆਂ ਫੇਰ। ਰਜਾਈ 'ਚ ਲੁਕੋ ਦਿੰਦੀ ਆ, ਫਿਰ ਕਹਿੰਦੀ ਆ ਖੋ ਗਈਆਂ। ਦੇਖੀ ਹੁਣ ਇਹਨੇ ਲੁਕੋ ਦੇਣੀਆਂ ਨੇ।
ਪਰਾਂ ਲੋਟ ਮਾਰਿਆ ਉਹਦੇ ਆ, ਲੱਗੀ ਆ ਹੱਟ ਹੱਟ ਕਰਨ ਦੀ। ਤੇਰੇ ਮਾਰਿਆ? ਮਾਰਿਆ ਤਾਂ ਵੀਰੇ ਦੇ ਆ।
ਵਧੀਆ ਵੀਰੇ ਨੂੰ ਤਾਂ ਮਾਰਿਆ।
ਚੱਲ ਆ ਜਾ, ਹੋ ਤਿਆਰ। ਲਓ ਜੀ, ਕੱਲ ਵੀਰ ਇੱਧਰ ਉੱਠ ਗਿਆ, ਸਕੂਲ ਵਾਸਤੇ ਹੋਣ ਲੱਗੇ ਜੀ ਰੈਡੀ। ਬੈਠ ਥੱਲੇ ਨਾ, ਮੈਂ ਚੌੜਾ ਕਰਨੀ ਹੁੰਦਾ। ਮੇਰੇ ਖਲਾਰਾ ਹਜੇ ਸਾਰਾ ਉਦਾਂ ਹੀ ਪਿਆ ਵਾ। ਤਿਆਰ ਕਰਕੇ ਸਕੂਲ ਭੇਜ ਕੇ ਫਿਰ ਚੱਕਦੇ ਹਾਂ ਖਲਾਰਾ ਇਹਨਾਂ ਨੂੰ। ਐ ਰਬੜਾਂ ਖੰਡਾਈ ਬੈਠੀ ਹੈ। ਉੱਠੋ ਕੱਲ ਵੀ, ਚੱਲ ਆ ਜਾ ਪੁੱਤ।
ਅਰੇ ਤੂੰ ਪੁਲਿਸ ਵਾਲਾ ਅਰੇ।
ਜਿੰਨੇ ਪੁੱਠੇ ਕੰਮ ਸਿਖਾਉਂਦਾ, ਇਹ ਸਿਖਾਉਂਦਾ ਉਹਨੂੰ।
ਹਾਈ ਮੋਤੀ ਮੁੰਦੀ ਅਭੀ ਬਾਬਾ ਇਹ ਬਾਜੀ ਸਾਰੀ ਮੈਂ ਸਾਰੀ ਬਾਜੀ। ਹਾਂ ਪੜਾ ਹਾਂ ਬਣਾ ਖੜਿਆ।
ਇਹ ਤਾਂ ਕੱਲ ਵੀਡੀਓ ਬਣਾਉਣੇ ਵਾਲੀ ਸੀਗੀ, ਕੱਲ ਉਧਰ ਮਗਰ ਖਾਲ ਚ ਗਿਰ ਗਈ ਸਾਰੇ ਲਿਬੜੀ ਵੀਰੇ।
ਲਿਆ ਹੋਰ ਬਾਬਾ ਆ ਦੇ ਆ ਦੇ।
ਕਵੀ, ਚੱਲ ਆ ਜਾ ਪੁੱਤ, ਤਿਆਰ ਹੋ, ਆ ਜਾ।
ਕਿਵੇਂ ਕਰਦਾ ਹੁੰਦਾ ਪਾਪਾ? ਆ ਦੱਸੀ, ਫਿਰ ਦੱਸੀ ਕਿਵੇਂ ਕਰਦਾ ਹੁੰਦਾ ਪਾਪਾ?
ਐਂ ਕਰਦਾ।
ਓਹੋ ਹੋ।
ਆਪ ਹੀ ਦੇਖਿਓ ਮੈਂ ਕਰਦੀ ਆ।
ਓਕੜੀ ਕਰ ਗਿਆ।
ਮੈਂ ਚੱਲ ਹੁਣ ਮੈਂ ਤੇਰੀ ਰੋਟੀ ਬਣਾ ਲਿਆ ਵਾ।
ਨਹੀਂ।
ਖਾਣੀ ਨਹੀਂ?
ਖਾਣੀ ਆ।
ਫਿਰ ਨਾਲੇ ਕਹਿੰਦਾ ਨਹੀਂ।
ਭੂਤ ਬਣਾ ਕੇ ਲਿਆਓ।
ਹਾਂਜੀ।
ਚੁੜੇਲ ਬਣਾ ਕੇ ਲਿਆਓ ਕੀ? ਚੁੜੇਲ, ਚੁੜੇਲ।
ਦੱਸਾਂ ਬੁਲਾਵਾਂ?
ਚੁੜੇਲ ਦਾ ਸਕਾਰ, ਚੁੜੇਲ ਦਾ ਸਕਾਰ।
ਅਰਪਨ, ਸਤਿ ਸ਼੍ਰੀ ਅਕਾਲ ਬੁਲਾਈ, ਸਤਿ ਸ਼੍ਰੀ ਅਕਾਲ ਬੁਲਾਈ। ਉਹ ਟੌਫੀ ਭਾਲਦੀ ਆ ਹੁਣ ਉਹ ਤੋਂ ਪਹਿਲਾਂ।
ਨਹੀਂ ਜਾਣੀ ਨੋ।
ਹਾਂਜੀ ਗਾਇਜ਼, ਮੈਂ ਕਾਲਵੀ ਨੂੰ ਰੈਡੀ ਕਰਿਆ ਈ ਤੇ ਹੁਣ ਮੈਂ ਬਣਾਉਣ ਲੱਗੀ ਆ ਰੋਟੀ ਉਹਦੇ ਵਾਸਤੇ। ਮੈਂ ਬਾਹਰ ਨਿਕਲੀ ਸੀ, ਦੇਖ ਸਕਦੇ ਕਿ ਕਿੰਨੀ ਜ਼ਿਆਦਾ ਧੁੰਦ ਆ। ਅੱਜ ਤਾਂ ਕੁਛ ਨਹੀਂ ਦਿੰਦਾ ਹੈਗਾ, ਆਪਣਾ ਗੇਟ ਵੀ ਬਸ ਮਸਾਂ ਹੀ ਨਹੀਂ ਨਾ। ਬੱਦਲ ਜੇ ਵੀ ਹੋਏ ਪਏ ਆ।
ਦੇਖੋ ਲੈ, ਧੁੰਦ ਬਹੁਤ ਜ਼ਿਆਦਾ ਆ ਅੱਜ ਤਾਂ, ਕੁਛ ਵੀ ਨਹੀਂ ਦਿੰਦਾ ਹੈਗਾ। ਤੇ ਮੈਂ ਹੁਣ ਰੋਟੀ ਬਣਾਉਣਾ ਕੱਲ੍ਹ ਵੀ ਦੀ, ਤੇ ਸਕੂਲ ਚਲਾ ਜਾਊਗਾ। ਬਾਕੀ ਦੇ ਕੰਮ ਫਿਰ ਆਪਾਂ ਕਰਦੇ ਹਾਂ ਜੀ ਬਾਅਦ ਵਿੱਚ। ਹਾਂਜੀ ਗਾਇਜ਼, ਰੋਟੀ ਆਪਾਂ ਪਕਾ ਲਈ ਆ ਤੇ ਆਜੋ ਜਿਹਨੇ ਜਿਹਨੇ ਖਾਣੀ ਆ। ਦੇਖੋ, ਸਰੋਂ ਦਾ ਸਾਗ ਵਿੱਚ ਦੇਸੀ ਘਿਓ। ਤੇ ਮੈਂ ਕਿਹਾ ਚੱਲ ਗੱਲ ਵੀ ਨੇ ਰੋਟੀ ਖਾ ਲੈਣਾ, 9 ਵੱਜ ਗਏ। ਕੀ ਕਰਨ ਲੱਗੀ ਆ? ਹੂੰ, ਪੜ੍ਹਨ ਲੱਗੀ ਆ? ਕੀ ਪੜ੍ਹਦੀ ਆ? ਹੈਂ
ਦੂਸਰਾ ਤੱਕ।
ਓਏ ਅਰਪਨ, ਕੀ ਪੜ੍ਹਦੀ ਆ ਚ? ਹੈਂ ਹੈਂ?
ਭਾਗ ਕੀ ਕਰਨ ਲੱਗਿਆ ਯਾਰ?
ਨਹੀਂ, ਉਹਦਾ ਹਿਲਾਉਂਦਾ ਗਾਣੇ।
ਤਾਈ।
ਹਾਂਜੀ।
ਤਾਈ, ਆਹ ਨਾ ਇਹਦੇ ਉੱਤੇ ਚੜਾ ਦੋ ਦਸਤਾਨਾ।
ਫੋਨ ਲੱਗਿਆ ਉਹ ਫੋਨ ਕਨੈਕਟ ਹੋ ਗਿਆ ਹੁਣ।
ਚੜ ਗਿਆ, ਇੱਧਰੋਂ ਰਹਿ ਗਿਆ। ਚੱਲ ਬਸ। ਹਾਏ ਹਾਏ, ਮੈਂ ਕਰੀ ਨੇ ਮੀਂਹ ਕਿੱਧਰੋਂ ਆ ਗਿਆ?
ਟਾਕੀ ਲਾ ਦੇ।
ਚਲੋ ਕਿ ਜਾਓ। ਹਾਂ, ਮੈਂ ਸਵੇਰੇ ਦੇਖਿਆ, ਮੈਂ ਕੁਛ ਨਹੀਂ ਦਿੰਦਾ ਹੈਗਾ। ਲਓ ਜੀ, ਸੰਗਤਾਂ ਗਈਆਂ ਕਿ ਸਕੂਲ। ਧੁੰਦ ਦੇਖ ਸਕਦੇ, ਕੁਛ ਨਹੀਂ ਦਿੰਦਾ ਹੈਗਾ। ਇੰਝ ਜਵਾਕਾਂ ਦਾ ਔਖਾ ਹੋ ਜਾਂਦਾ ਹੈ ਠੰਡ ਦੇ ਵਿੱਚ ਬਹੁਤ। ਹਾਂਜੀ ਗਾਇਜ਼, ਕੱਲ੍ਹ ਵੀ ਹੁਣੀ ਚਲੇ ਗਏ ਆ ਜੀ ਸਕੂਲ ਤੇ ਮੈਂ ਲੱਗੀ ਸੀਗੀ ਜੀ ਰੂਮ ਦੀ ਸਾਫ਼ ਸਫਾਈ ਸਾਰੀ ਕਰਨਾ। ਤੇ ਕਿਉਂਕਿ ਐਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਤੱਕ ਕੋਈ ਵੀ ਜਾਂਦੇ ਨਹੀਂ ਹੈਗੇ ਕਮਰੇ ਦੇ ਵਿੱਚੋਂ ਤੇ ਉਦੋਂ ਤੱਕ ਹਾਂ ਆਪਣੀ ਸਫਾਈ ਹੈ ਜਿਹੜੀ ਥੋੜ੍ਹੀ ਜਿਹੀ ਉਹੀ ਹੋ ਜਾਂਦੀ ਹੈ। ਤੇ ਇਸ ਕਰਕੇ ਮੈਂ ਸਾਰਿਆਂ ਦੇ ਗਿਆਂ ਤੋਂ ਬਾਅਦ 'ਚ, ਕੱਲ੍ਹ ਦਾ ਪਾਪਾ ਵੀ ਹੁਣੇ ਗਿਆ ਹਜੇ ਕੰਮ 'ਤੇ, ਤੇ ਮੈਂ ਰੋਟੀ ਰੂਟੀ ਖਾ ਲਈ ਆ। ਹੁਣ ਆਪਾਂ ਕਰਦੇ ਹਾਂ ਜੀ ਸਾਫ਼ ਸਫਾਈ ਤੇ ਲਾਉਂਦੇ ਹਾਂ ਝਾੜੂ। ਤੇ ਬਣੇ ਰਹੋ ਜੀ ਵਲੌਗ ਦੇ ਨਾਲ ਤੇ ਵਲੌਗ ਨੂੰ ਇੰਜੋਏ ਜ਼ਰੂਰ ਕਰਿਆ ਕਰੋ ਤੇ ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵਧੀਆ ਵਧੀਆ ਵਲੌਗ ਦੇਖਣ ਲਈ। ਤੇ ਹਾਂ, ਉਸ ਤੋਂ ਬਾਅਦ 'ਚ ਆਪਣੇ ਜੀ ਆ ਰਿਹਾ ਹੈ ਤੇ ਹਨਾ, ਹੁਣ ਆਪਾਂ ਤੁਹਾਨੂੰ ਜ਼ਰੂਰ ਉਹਦੇ ਵੀ ਵਲੌਗ ਜ਼ਰੂਰ ਦਿਖਾਵਾਂਗੇ। ਤੇ ਬਾਕੀ ਹੁਣ ਮੈਂ ਕੰਮ ਕਾਰ ਕਰ ਲਵਾਂ ਤੇ ਕਰੋ ਜੀ ਵਲੌਗ ਇੰਜੋਏ। ਕੀ ਹੋ ਗਿਆ? ਕੱਢ ਲਾਤਾ ਵਿੱਚ ਪੁੱਠੇ ਬਸ। ਆ ਕੌਣ ਫਿਰਦਾ ਵਿੱਚ? ਲਿਆਓ ਜੀ, ਬੂਟ ਫੜਾ ਦਿਓ ਮੈਨੂੰ। ਕਹਿੰਦੇ ਬੂਟ ਬਾਹਰ ਰੱਖ ਦੇ। ਖੇਡਦੀ ਆ, ਮਸਤੀ ਪਈ ਆ। ਹੂੰ ਹੂੰ ਹਾਂਜੀ।
ਨਬੂ ਦੇ ਟੈਂਟ ਹਾਊਸ 'ਚ ਫਿਰਦੀ ਹੈ ਲੁਕੀ। ਆ ਗਈ, ਮੈਂ ਹਜੇ ਕੰਮ ਕਰਨਾ ਵਾ। ਇਹ ਦੇਖਦੀ ਹੈ ਕਿੱਥੇ ਵੜ ਗਈ ਹੁਣ ਤੂੰ। ਚਾਤ। ਚੱਲ ਆ ਜਾ, ਹੁਣ ਬਾਹਰ ਚੱਲੀਏ। ਅਰਪਨ, ਨਾ ਪੁੱਤ ਖਿੱਚੀ ਨਾ, ਆ ਜਾ ਬਾਹਰ ਚੱਲੀਏ। ਆ ਜਾ ਬਾਹਰ ਚੱਲੀਏ, ਆ ਜਾ। ਆ ਚੱਲੀਏ ਬਾਹਰ। ਨਹੀਂ, ਆ ਜਾ ਜੇ ਜਾਣਾ। ਅਰਪਨ ਓਏ, ਜਾਨੀ ਆ ਮੈਂ, ਇੱਧਰ ਦੇਖ। ਝਾਤ ਕਰੀ। ਕਿੱਥੇ ਆ ਤੂੰ? ਝਾਤ ਝਾਤ। ਹਾਂ। ਕਿੱਥੇ ਜਾਣਾ? ਹਾਂਜੀ, ਇੱਧਰ ਕਾਲਵੀਰ ਆ ਗਿਆ ਸਕੂਲੋਂ। ਦੇਖ ਸਕਦੇ ਹੋ, 2:30 ਵੱਜ ਗਏ।
ਲਾਈਟ ਆ ਗਈ।
ਤੇ ਇਹ ਸਕੂਲੋਂ ਆ ਗਿਆ, ਅਰਪਨ ਸੁੱਤੀ ਪਈ ਆ। ਮੈਂ ਆਪਦਾ ਆਈ ਹਾਂ ਜੀ ਕੰਮ ਕੁਮ ਕਰਕੇ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਲਾਹਾ ਹੀ ਹੁੰਦਾ ਇਹਦਾ ਸੁੱਤੀ ਪਈ ਦਾ। ਮੈਨੂੰ ਇੱਦਾਂ ਹੁੰਦਾ ਹੈ ਕਿ ਮੈਂ ਫਟਾਫਟ ਹੁਣ ਆਪਦਾ ਕੰਮ ਨਿਬੇੜਦਾ, ਨਹੀਂ ਤਾਂ ਫਿਰ ਇਹ ਮੈਨੂੰ ਕੰਮ ਨਹੀਂ ਕਰਨ ਦਿੰਦੀ ਹੈਗੀ।
ਮਾਮਾ, ਕਿੰਨੇ ਤੇ ਕਰਨਾ ਸੀਗਾ 30 ਤੇ?
ਹੁਣ ਮੈਂ ਆਟਾ ਊਟਾ ਗੁੰਨ ਲਿਆ ਸ਼ਾਮ ਦਾ ਤੇ ਬਾਕੀ ਸੰਨੀ ਕਰਨੀ ਹੈ ਮੱਝਾਂ ਨੂੰ। ਕੋਈ ਗੱਲ ਨਹੀਂ ਜੀ, ਉਹ ਆਪਾਂ ਠਹਿਰ ਕੇ ਜੇ ਕਰਦੇ, 3 ਕੁ ਵਜੇ ਨੂੰ ਬੰਨਣੇ ਹੁੰਦੇ ਆ।
ਠੀਕ ਆ, ਦੇਖੀ
ਹੈਂ?
ਠੀਕ ਆ।
ਹਾਂ, ਆਟੋ ਤੇ ਠੀਕ ਆ। ਹਾਂ, ਬਸ ਚੱਲੀ ਜਾਂਦੇ, ਓਕੇ ਆ। ਇੱਧਰ ਹੀਟਰ ਲਾਉਣ ਲੱਗਾ ਹੋਇਆ। ਠੰਡ ਕਿਉਂਕਿ ਐ ਬੱਚਿਆਂ ਨੂੰ ਹਨਾ ਠੰਡ ਦੇ ਵਿੱਚ ਬਹੁਤ ਔਖਾ ਹੈ। ਸਕੂਲੋਂ ਆਏ ਅੱਜ ਤਾਂ ਤੁਸੀਂ ਦੇਖ ਸਕਦੇ ਹੋ ਬਾਹਰ ਕਿ ਧੁੰਦ ਬਹੁਤ ਜ਼ਿਆਦਾ ਹੈ ਅੱਜ ਤਾਂ। ਤਾਂ ਕੁਛ ਨਹੀਂ ਦਿੰਦਾ ਹੈਗਾ ਚੱਜ ਨਾਲ ਇੰਨਾ।
ਸਕੂਟਰ ਦੇ ਮੂਹਰੇ ਬੈਠ ਕੇ ਆਇਆ।
ਤਾਂ ਹੀ ਫਿਰ ਠੰਡ ਲੱਗਦੀ ਹੈ, ਸਕੂਟਰੀ ਦੇ ਮੂਹਰੇ ਬੈਠ ਕੇ ਆਏ ਆ ਜਦ ਤੋਂ।
ਸਕੂਟਰੀ ਚਲਾਈ ਆ।
ਨਾ ਚਲਾਈ ਆ, ਹੁਣ ਠੰਡ ਲੱਗਦੀ ਆ ਫਿਰ ਤਾਂ ਹੀ। ਚਲੋ ਐਂ ਆ, ਇਹਨਾਂ ਦਾ ਤਾਂ ਹਨਾ ਸਰ ਜਾਂਦਾ ਵਾ ਕਿਉਂਕਿ ਥੋੜ੍ਹੇ ਜਿਹੇ ਵੱਡੇ ਨੇ, ਪਰ ਜਿਹੜੇ ਹਨਾ ਬੱਚੇ ਜ਼ਿਆਦਾ ਛੋਟੇ ਆ ਉਹਨਾਂ ਦਾ ਬਾਹਲਾ ਜ਼ਿਆਦਾ ਔਖਾ ਹੋ ਜਾਂਦਾ ਠੰਡ ਦੇ ਵਿੱਚ ਸਕੂਲ ਦਾ। ਚਲੋ ਬਾਕੀ ਐਂ ਹੁਣ ਤਾਂ ਥੋੜ੍ਹੇ ਚਿਰ ਦੀ ਰਹਿ ਗਈ ਠੰਡ, 2 ਕੁ ਮਹੀਨੇ ਹੋਰ ਹੁੰਦੀ ਹੈ, ਡੇਢ ਕੁ ਬਸ, ਫਿਰ ਉਸ ਤੋਂ ਬਾਅਦ ਤਾਂ
2 ਮਹੀਨੇ ਬਾਅਦ ਮੈਂ ਫੋਰਥ ਦੇ।
ਹਾਂ, ਫਿਰ ਕੱਲ੍ਹ ਨੇ ਫੋਰਥ 'ਚ ਹੋ ਜਾਣਾ ਵਾ। ਥਰਡ ਕਲਾਸ ਦੇ ਪੇਪਰ ਦੇ ਦੇਣੇ ਆ ਹੁਣ, ਚੱਲ ਫਿਰ ਫੋਰਥ 'ਚ ਹੋ ਜਾਊਗਾ।
ਇਹ ਆ 54 ਦੇ ਹੋ ਗਏ, ਫਿਰ 55 ਦਾ ਪੱਕੇ ਪੇਪਰ ਆ।
ਹੂੰ।
ਹੀ ਆ।
ਹਾਂਜੀ ਤੇ
ਮੰਮਾ, ਸੱਚੀ ਇੰਗਲਿਸ਼ ਮੈਮ ਨੇ ਕਿਹਾ ਸੀਗਾ ਮੈਂ ਨਾ ਦੀਦੀ 54 ਵਾਸਤੇ ਹੁਣ ਕਾਪੀ ਹੁਣ ਭਰ ਗਈ ਆ।
ਫਿਰ ਸਮਾਰ ਕੇ ਬੋਲ ਪਹਿਲਾਂ ਤਾਂ ਬੰਦੇ ਵਾਂਗੂ।
ਜਿਹਦੀ ਹੈ ਨਾ 54 ਵਾਸਤੇ ਕਾਪੀ ਭਰ ਗਈ। ਉਹ ਆਪਦੇ ਨਵੇਂ ਲਾ ਕੇ, ਉਹ ਆਪਦੇ ਹੈ ਨਾ ਕਾਪੀ ਲਾ ਕੇ ਉਹ ਚਾਹੇ ਪੁਰਾਣੀ ਉਹ ਹੋਵੇ।
ਜਾਂਦੀ ਪੇਪਰ ਦੇਣ ਵਾਸਤੇ, ਟੈਸਟ ਕਰਨ ਵਾਸਤੇ ਕਾਪੀ।
ਕਾਪੀ ਵਾਲਾ ਸੀ, ਉਹਦੀ ਹੋ ਗਈ ਆ।
ਹੈਗੀ ਆ ਤੇਰੇ ਉਹਦੇ ਤੇ? ਕਿਹੜੀ ਕਾਪੀ ਦੇ ਉੱਤੇ ਟੈਸਟ ਦਿੰਦਾ ਹੁੰਦਾ? ਮੈਡਮ ਕੋਲੇ ਆ ਉਹ?
ਹਾਂ, ਉੱਥੇ ਪਈ ਸੀ।
ਤੇ ਫਿਰ ਉਹ ਤੇ ਹੈਗੇ ਪੇਜ?
ਹਾਂ।
ਬਸ ਫਿਰ ਉੱਤੇ ਹੀ ਕਰ ਲਈ। ਦੇਖ ਪੁੱਠੇ ਕੰਮ।
ਉਹ ਮੈਮ ਦੱਸਾਂ PT4 ਦਾ ਦੱਸਾਂ ਕੰਮ, ਜਿਹੜੀ ਸਾਡੀ ਫੇਰ ਨੋਟਬੁੱਕ ਆ, ਉਹ ਕਹਿੰਦੇ ਨੇ ਵੀ ਜਿਹਦੀ ਉਹ ਭਰ ਗਈ, ਵੀ ਉਹ ਆਪਦੀ ਨਵੀਂ ਲੈ ਕੇ ਆਉਣ, ਵੀ PT4 ਦਾ ਵੀ ਇਹਦਾ ਜਿਹੜਾ ਆਪਾਂ ਨੇ ਕੰਮ ਕਰਾਉਣਾ ਵੀ ਉਹ ਕਰਨਾ।
ਭਰ ਗਈਆਂ ਤੇਰੀਆਂ ਕਿ ਹੈਗੀਆਂ ਨੇ? ਬਸ ਫਿਰ ਹਜੇ ਹੈਗੀਆਂ ਨੇ, ਕੋਈ ਗੱਲ ਨਹੀਂ, ਫਿਰ ਜਦੋਂ ਭਰ ਜਾਣਗੀਆਂ ਉਦੋਂ।
ਮੈਂ ਜੀ ਬਸ ਭਰ ਚੱਲੀ।
ਉਦੋਂ ਲੈ ਜੀਂ। ਬਸ ਹੁਣ ਉਹ ਕਰ ਲੈ ਪੁੱਤ, ਚਾਹ ਚੂ ਪੀ ਲੈ, ਚਾਹ ਬਣੀ ਪਈ ਆ। ਤੇ ਚਾਹ ਚੂ ਪੀ ਕੇ ਫਿਰ
ਮੰਮੀ, ਇਹਦੇ ਪੱਖਾ ਆ, ਉਹਦੇ ਪਿੱਛੇ ਤਾਰਾਂ ਜਿਹੀਆਂ ਲੱਗੀਆਂ ਹੋਈਆਂ ਨੇ।
ਆਹੋ, ਉਹੀ ਗਰਮ ਹਵਾ ਮਾਰਦੀਆਂ ਨੇ ਤੇ
ਗਰਮ ਹੋ ਜਾਂਦੀ ਆ ਹਵਾ, ਪਿੱਛੋਂ ਜਾ ਕੇ ਹਵਾ ਮੂਹਰੇ ਨਹੀਂ ਮਾਰਦੀ। ਗਰਮ ਹਵਾ।
ਤੇ ਚੱਲ ਠੀਕ ਆ, ਚਾਹ
ਪਿੱਛੋਂ ਜੀ ਆਹ। ਠੰਡੀ ਹਵਾ ਜਾ ਜਾ ਕੇ ਆਈ ਜਾਂਦੀ।
ਆਹੋ ਚੰਗਾ, ਮੈਂ ਕੀ ਕਹਿੰਦੀ ਤੈਨੂੰ, ਚਾਹ ਪੀ ਪੁੱਤ ਬਣ ਕੇ, ਫਿਰ ਤੈਨੂੰ 3 ਵੱਜ ਜਾਣੇ, ਟਿਊਸ਼ਨ ਜਾਣਾ ਹੈ ਫਿਰ।
ਮੈਂ ਨਹੀਂ ਜਾਣਾ।
ਨਾ ਮੇਰਾ ਪੁੱਤ।
ਮੈਂ ਨਹੀਂ।
ਆਹੋ ਚੱਲ ਠੀਕ ਆ, ਪੀ ਚਾਹ ਚੂ ਤੇ ਫਿਰ ਨਾ ਟਿਊਸ਼ਨ ਦਾ ਟਾਈਮ ਹੋ ਜਾਣਾ, ਫਿਰ ਟਿਊਸ਼ਨ ਜਾਣਾ ਪੁੱਤ। ਯੂਨੀਫਾਰਮ ਖੋਲ ਦੇ, ਲਾਹ ਦੇ।
ਖੋਲ ਦਿੰਦਾ।
ਹਾਂਜੀ, ਚਲੋ ਠੀਕ ਆ, ਮੈਂ ਵੀ ਇਹਨੂੰ ਚਾਹ ਚੂ ਦੇ ਦੇਵਾਂ ਤੇ ਉਹ ਹਜੇ ਸੁੱਤੀ ਪਈ ਆ।
ਮੰਮੀ, ਸੱਟ ਲੱਗੀ।
ਹੁਣ ਤਾਂ ਕੋਈ ਨਾ, ਹੁਣ ਤਾਂ ਸਿਆਲਾਂ ਦੇ ਕਰਕੇ ਨਾ ਰਜਾਈਆਂ ਵੀ ਨਹੀਂ ਚੱਕ ਹੁੰਦੀਆਂ ਹੈਗੀਆਂ। ਇੱਕ ਥੋੜ੍ਹਾ ਜਿਹਾ ਅਰਪਨ ਦੇ ਛੋਟੀ ਕਰਕੇ ਫਿਰ ਮੈਨੂੰ ਐਦਾਂ ਹੁੰਦਾ ਹੈ ਕਿ ਮੈਂ ਰਜਾਈ ਨਾ ਚੱਕਾਂ, ਕਿਉਂਕਿ ਐਂ ਠੰਡ ਹੁੰਦੀ ਆ, ਫਿਰ ਇਹ ਸੌਂ ਜਾਂਦੀ ਆ ਤੇ ਫਿਰ ਮੈਂ ਇਹਨੂੰ ਰਜਾਈ ਦੇ ਵਿੱਚ ਕਰਨਾ ਹੁੰਦਾ। ਅੱਜ ਤਾਂ ਜਮਾਂ ਵੀ ਧੁੱਪਾਂ ਨਿਕਲੀ ਹੋਈ, ਕੱਪੜੇ ਇੰਨੇ ਕੁ ਜ਼ਿਆਦਾ ਉਹ ਹੋਏ ਪਏ ਆ ਸਾਰੇ ਸੁੱਕਣੇ ਵਾਲੇ, ਕਦੇ ਕਦੇ ਜੇ ਨਿਕਲਦੀ, ਇੰਨੇ ਜ਼ਿਆਦਾ ਸੁੱਕਦੇ ਨਹੀਂ ਹੈਗੇ। ਹਾਂਜੀ। ਕੀ ਆ? ਚੱਲ ਠੀਕ ਆ। ਹਾਂਜੀ ਗਾਇਸ, ਸ਼ਾਮ ਦੇ ਵੱਜ ਗਏ ਜੀ 4:45, ਨਾ ਸੌਰੀ, 3:45, ਤੇ ਕਾਲਵੀਰ ਚਲਾ ਗਿਆ ਜੀ ਟਿਊਸ਼ਨ ਤੇ, ਤੇ ਮੈਂ ਲੱਗੀ ਹੋਈ ਸੀਗੀ ਇੱਧਰ ਕੱਪੜਿਆਂ ਦੀਆਂ ਤੈਹਾਂ ਲਾਉਣ। ਮੇਰੇ ਕੱਪੜੇ ਕਾਫੀ ਜ਼ਿਆਦਾ ਪਏ ਸੀਗੇ ਤੈਹਾਂ ਤੂਹਾਂ ਲਾਉਣ ਵਾਲੇ, ਤੇ ਕੁਛ ਐਦਾਂ ਐਦਾਂ ਲੱਗੀ ਜਾਂਦਾ ਹੈ ਨਾ, ਪਰ ਧੁੱਪਾਂ ਨਿਕਲਦੀ ਵੀ ਆ, ਨਿਕਲਦੀ ਵੀ ਨਹੀਂ। ਦੇਖ ਸਕਦੇ ਹੋ ਕਿ ਬੱਦਲਵਾਈ ਬਹੁਤ ਜ਼ਿਆਦਾ, ਪਹਿਲਾਂ ਥੋੜ੍ਹਾ ਜਿਹਾ ਧੁੱਪਾਂ ਚਮਕਾਰਾ ਪਿਆ ਸੀਗਾ ਤੇ ਮੈਂ ਫਟਾਫਟ ਕੱਪੜੇ ਸੁੱਕਣੇ ਪਾ ਤੇ। ਮੈਂ ਕਿਹਾ ਚਲੋ ਹੈ ਨਾ, ਪਤਾ ਨਹੀਂ ਲੱਗਦਾ ਹੈਗਾ ਕਿ ਸੁੱਕੇ ਆ ਕਿ ਗਿੱਲੇ ਆ, ਠੰਡੇ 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 ਜਿਹੇ ਪਏ ਰਹਿੰਦੇ ਨੇ। ਮੈਂ ਚਲੋ ਥੋੜ੍ਹੇ ਜਿਹੇ, ਮੈਂ ਕਿਹਾ ਚੱਲ ਤਾਰਾਂ ਫੋਲ ਦਿੰਦੇ ਹਾਂ, ਕੁਛ ਕੁ ਤਾਂ ਮਾੜੀ ਮੋਟੀ ਤਾਂ ਹਵਾ ਜਿਹੀ ਲੱਗੂਗੀ। ਵੈਸੇ ਹੁਣ ਦਿਨ ਨਿੱਘਾ ਕਿਉਂਕਿ ਹਵਾ ਨਹੀਂ ਚੱਲਦੀ ਹੈਗੀ। ਤੇ ਮੈਂ ਲੱਗੀ ਹਾਂ ਜੀ ਇੱਧਰ ਕੱਪੜਿਆਂ ਦੀਆਂ ਤੈਹਾਂ ਲਾਉਣ, ਕਿ ਬਹੁਤ ਜ਼ਿਆਦਾ ਹੋਏ ਪਏ ਸੀਗੇ, ਇਹਨਾਂ ਦਾ ਮੰਜਾ ਭਰਿਆ ਪਿਆ ਵਾ। ਬਾਕੀ ਹਾਂ, ਇੱਧਰ ਆ ਤਾਰਾਂ ਤੇ ਅਰਪਨ ਦੇ ਨਹੀਂ ਸੁੱਕਦੇ ਹੈਗੇ ਕੱਪੜੇ। ਇੱਕ ਛੋਟੀ ਕਰਕੇ ਬਾਥਰੂਮ ਬਹੁਤ ਜ਼ਿਆਦਾ ਕਰਦੀ ਆ, ਠੀਕ ਹੈ, ਥੋੜ੍ਹਾ ਟਾਈਮ ਬਾਅਦ ਜਾ ਕੇ ਪਾਣੀ ਦੇ ਵਿੱਚ ਵੜ ਜਾਂਦੀ, ਗਿੱਲੇ ਕਰ ਲੈਂਦੀ ਆ ਦੂਜੇ ਲੋਟ ਹੀ ਇਹ। ਤੇ ਬਾਕੀ ਮੈਂ ਹੁਣ ਦੇਖਦੀ ਹਾਂ, ਮੈਂ ਕੱਪੜਿਆਂ ਦੀ ਤੈਹਾਂ ਤੂਹਾਂ ਲਾ ਦਾਂ।
ਹਾਂਜੀ ਗਾਇਸ, ਤੁਸੀਂ ਦੇਖ ਸਕਦੇ ਹੋ ਕਿ ਮੈਂ ਆਪਦੇ ਕੱਪੜੇ ਜਿਹੜੇ ਤਹਿਾਂ ਲਾ ਤੇ, ਤੇ ਕੁਛ ਕੁ ਚੱਲ ਉਰੇ ਸੁੱਕਣੇ, ਹਜੇ ਧੁੱਪਾਂ ਨਿਕਲੇ, ਥੋੜ੍ਹਾ ਜਿਹਾ ਸੂਰਜ ਦਿਖਦਾ ਏ, ਤੇ ਚੱਲ ਹੁਣ ਸੁੱਕ ਜਾਣਗੇ ਜਿਹੜੇ ਜਿੰਨੇ ਕੁ ਹੋਏ। ਤੇ ਬਾਕੀ ਇੱਧਰ ਮੈਂ ਤਹਿਾਂ ਲਾ ਤੇ ਆ। ਤੇ ਅੱਜ ਦਾ ਵਲੌਗ ਇੰਨਾ ਹੀ, ਕਿਉਂਕਿ ਵਲੌਗ ਇਹ ਬਹੁਤ ਜ਼ਿਆਦਾ ਵੱਡਾ ਹੋ ਜਾਣਾ ਵਾ, ਤੇ ਇਸ ਕਰਕੇ ਆਪਾਂ ਹੁਣ ਸ਼ਾਮ ਦਾ ਕੰਮ ਕਰ ਲਈਏ। ਤੇ ਸ਼ਾਮ ਦੀ ਰੂਟੀਨ ਹੈ ਜਿਹੜੀ, ਉਹ ਤੁਹਾਨੂੰ ਕਿਸੇ ਹੋਰ ਦਿਨ ਆਪਾਂ ਵਲੌਗ ਦੇ ਵਿੱਚ ਜ਼ਰੂਰ ਦਿਖਾਵਾਂਗੇ। ਤੇ ਬਾਕੀ ਅੱਜ ਦਾ ਵਲੌਗ ਇੰਨਾ ਹੀ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਜੀ ਅਗਲੇ ਵਲੌਗ 'ਚ, ਤਦ ਤੱਕ ਦੇ ਲਈ ਬਾਏ ਬਾਏ।